ਆਪਣੀਆਂ ਦੁਕਾਨਾਂ ਸਜੀਆਂ ਹੋਈਆਂ ਨੇ ਜੀ, ਕਿਹੜਾ ਕਿਹੜਾ ਸਮਾਨ ਆਪਾਂ ਇਸ ਦੁਕਾਨ ਦੇ ਉੱਤੇ ਸੇਲ ਕਰ ਰਹੇ
ਜਿੰਨੀਆਂ ਵੀ ਗੱਡੀਆਂ ਨੇ, ਟਰੈਕਟਰ ਪੁਰਾਣਾ ਮਾਡਲ, ਹਰ ਤਰ੍ਹਾਂ ਦੇ ਲੋਹੇ ਦੇ ਸ਼ਸਤਰ ਸਾਡੇ ਕੋਲ ਮਿਲਦੇ ਨੇ।
ਹਾਂ? ਕਿੱਥੋਂ ਬਾਬਾ ਜੀ ਤਿਆਰ ਕਰਵਾਏ ਜਾਂਦੇ ਨੇ?
ਵੀ ਰੱਖੇ ਆ, ਮੈਂ ਖੁਦ ਮਿਸਤਰੀ ਹਾਂ ਜੀ, ਆਲ ਰਾਊਂਡਰ ਤੋਂ ਵੱਧ ਕੰਮ ਜਾਣਦਾ ਮੈਂ।
ਅੱਛਾ ਜੀ।
ਆਲ ਰਾਊਂਡਰ ਦਾ ਵੀ ਬਾਪ ਆ ਮੈਂ।
ਇਹ ਬਾਬਾ ਜੀ ਅਸੀਂ ਨਿੰਮ ਦੇ ਸਲੋਤਰ ਤਿਆਰ ਕਰਾਉਂਦੇ ਆ ਜੀ।
ਹਾਂਜੀ।
ਇਹ ਮਤਲਬ ਕਿ ਥੋੜਾ ਫਿਨਸੀ ਨਹੀਂ ਹੁੰਦਾ ਜਿਹਦਾ, ਸਾਰੇ ਭਲਵਾਨ ਵੀ ਲੈ ਕੇ ਜਾਂਦੇ ਨੇ ਸਾਡੇ ਕੋਲੇ ਤੇ ਆਪਣਾ ਨਿਹੰਗ ਸਿੰਘ ਵੀ ਲੈ ਕੇ ਜਾਂਦੇ ਨੇ।
ਅੱਛਾ ਜੀ। ਦੇਖ ਸਕਦੇ ਹੋ ਛੋਟੇ ਬੱਚਿਆਂ ਦੇ ਬਾਣੇ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਤਰ੍ਹਾਂ ਦਾ ਸਮਾਨ, ਚਾਹੇ ਉਹ ਬਾਣਾ ਹੋ ਜਾਵੇ, ਚਾਹੇ ਕਿਸੇ ਤਰ੍ਹਾਂ ਦਾ ਸ਼ਸਤਰ ਹੋ ਜਾਏ।
ਇਹਨੂੰ ਬਾਬਾ ਜੀ ਸਫਾ ਜੰਗ ਕਿਹਾ ਜਾਂਦਾ, ਇਹ ਜੰਗ ਦੇ ਵਿੱਚ ਬਹੁਤ ਕਾਮਯਾਬ ਹੈ ਜੀ।
ਇਹ ਧੀਆਂ ਭੈਣਾਂ ਨੂੰ ਆਪਣੀ ਇੱਜ਼ਤ ਬਚਾਉਣ ਵਾਸਤੇ ਆ ਭਾਈ।
ਠੀਕ ਹੈ ਜੀ।
ਇਹਦੇ ਤੇ ਗੋਲੀ ਪੈਂਦੀ ਹੈ ਭਾਈ।
ਇਹ ਅਸਲੀ ਹੈ ਜੀ?
ਨਹੀਂ ਜੀ, ਅਸਲੀ ਦੀ ਮਾਸੀ ਆ ਇਹ।
ਅਸਲੀ ਦੀ ਮਾਸੀ ਆ। ਪੰਜਾਬ ਦੇ ਵਿੱਚ ਇੰਨਾ ਕ੍ਰਾਈਮ ਵੱਧਦਾ ਜਾ ਰਿਹਾ, ਇੰਨਾ ਕ੍ਰਾਈਮ ਵੱਧਦਾ ਜਾ ਰਿਹਾ, ਲੁੱਟਾਂ ਖੋਹਾਂ ਇਹ ਉਹ, ਆਪਾਂ ਕਿਹਦਾ ਕਸੂਰ ਕੱਢਾਂਗੇ ਵੀ ਇਹ ਕਦੋਂ ਠੱਲ ਪਊਗੀ ਇਹਨਾਂ ਚੀਜ਼ਾਂ ਨੂੰ, ਵੀ ਇਹਨਾਂ ਚੀਜ਼ਾਂ ਦੀ ਲੋੜ ਹੀ ਨਾ ਪਵੇ, ਉਹ ਕੰਮ ਹੀ ਨਾ ਹੋਣ?
ਇਹ ਤਾਂ ਖਾਲਸੇ ਦਾ ਰਾਜ ਆਊਗਾ, ਖਾਲਸਾ ਹੀ ਕਰੂਗਾ, ਹੋਰ ਨਹੀਂ ਕੋਈ ਕਰ ਸਕਦਾ। ਇੱਕ ਮਹੀਨੇ 'ਚ ਨਸ਼ਾ ਖਤਮ ਕਰਾ ਦਾਂਗੇ।
ਠੀਕ ਹੈ।
ਪੰਜਾਬ ਨੂੰ ਕੀ, ਪੰਜਾਬ ਨੂੰ ਸਾਰੀ ਦੁਨੀਆ ਦਾ ਬਾਪ ਬਣਾ ਦਾਂਗੇ।
ਮਤਲਬ ਜੇ ਖਾਲਸੇ ਦਾ ਰਾਜ ਆ ਜਾਂਦਾ,
ਸਾਡਾ ਰਾਜ ਆਏਗਾ, ਕੋਈ ਭੁੱਖਾ ਨਹੀਂ ਸੋਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime tv ਦੇਖ ਰਹੇ ਹੋ ਤੇ ਮੈਂ ਹਾਂ ਰਾਜੂ ਭਾਟੀਆ। ਇਸ ਵਕਤ ਅਸੀਂ ਮੌਜੂਦ ਹਾਂ ਸ਼੍ਰੀ ਅਨੰਦਪੁਰ ਸਾਹਿਬ। ਹੋਲੇ ਮਹੱਲੇ ਦੇ ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਤੇ ਕੁਝ ਦੁਕਾਨਾਂ ਸਜੀਆਂ ਹੋਈਆਂ ਨੇ ਜਿੱਥੇ ਕਿ ਸਿੰਘਾਂ ਦੇ ਸ਼ਸਤਰ ਅਤੇ ਪੰਜਾਬ ਦਾ ਇਤਿਹਾਸਿਕ ਜੋ ਸਮਾਨ ਹੈ ਉਹ ਵੀ ਤੁਹਾਨੂੰ ਦਿਖਾਉਣੇ ਆ। ਗੱਲਬਾਤ ਕਰਦੇ ਆ, ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੀਆਂ ਦੁਕਾਨਾਂ ਸਜੀਆਂ ਹੋਈਆਂ ਨੇ ਜੀ, ਕਿਹੜਾ ਕਿਹੜਾ ਸਮਾਨ ਆਪਾਂ ਇਸ ਦੁਕਾਨ ਦੇ ਉੱਤੇ ਸੇਲ ਕਰ ਰਹੇ ਹਾਂ?
ਰੇਲ ਗੱਡੀ ਦੇ ਪਟੜੀ ਦੇ ਸ਼ਸਤਰ, ਰੇਲ ਗੱਡੀ ਦੇ ਸਪਰਿੰਗ ਦੇ ਸ਼ਸਤਰ, ਟਰਾਲੇ ਦੇ ਸ਼ਸਤਰ, ਮਹਿੰਦਰਾ ਦੀਆਂ ਕਮਾਣੀਆਂ ਦੇ ਸ਼ਸਤਰ, ਜਿੰਨੀਆਂ ਵੀ ਗੱਡੀਆਂ ਨੇ, ਟਰੈਕਟਰ ਪੁਰਾਣਾ ਮਾਡਲ, ਹਰ ਤਰ੍ਹਾਂ ਦੇ ਲੋਹੇ ਦੇ ਸ਼ਸਤਰ ਸਾਡੇ ਕੋਲ ਮਿਲਦੇ ਨੇ। ਪੜਿਆ ਕੇ ਦੇਖ ਲਓ, ਸਾਡੇ ਸ਼ਸਤਰ ਤੇ ਟੱਕ ਨਹੀਂ ਪਊਗਾ। ਜਿਹੜੇ ਸ਼ਸਤਰ ਜਾਨ ਨਹੀਂ ਹੋਊਗੀ ਉਹਨੂੰ ਟੱਕ ਪੈ ਜਾਊਗਾ। ਸ਼ਸਤਰ ਸਾਡੇ ਮਹਿੰਗੇ ਨੇ, ਆਨਲਾਈਨ ਸਪਲਾਈ ਹੈ, ਅਮਰੀਕਾ, ਲੰਡਨ, ਹਰ ਪਾਸੇ ਸਾਰੀ ਦੁਨੀਆ ਸਾਡਾ ਮਾਲ ਜਾ ਰਿਹਾ ਹੈ।
ਕਿੱਥੇ ਨੇ ਜੀ, ਦਿਖਾਓਗੇ ਕਿਹੜੇ ਸ਼ਸਤਰ ਦੀ ਗੱਲ ਕਰਦੇ ਹੋ ਤੁਸੀਂ? ਪੰਜਾਬ ਦਾ ਇਤਿਹਾਸ ਤੇ ਇਹ ਕਿੱਥੋਂ ਬਾਬਾ ਜੀ ਤਿਆਰ ਕਰਵਾਏ ਜਾਂਦੇ ਨੇ?
ਮਿਸਤਰੀ ਬੰਦਾ ਜੀ ਕਾਰੀਗਰ ਵੀ ਰੱਖੇ ਆ, ਮੈਂ ਖੁਦ ਮਿਸਤਰੀ ਹਾਂ ਜੀ, ਆਲ ਰਾਊਂਡਰ ਤੋਂ ਵੱਧ ਕੰਮ ਜਾਣਦਾ ਮੈਂ।
ਅੱਛਾ ਜੀ।
ਆਲ ਰਾਊਂਡਰ ਦਾ ਵੀ ਬਾਪ ਆ ਮੈਂ, ਦੁਨੀਆ ਦਾ ਹਰ ਕੰਮ ਜਾਣਦਾ।
ਤੁਸੀਂ ਖੁਦ ਤਿਆਰ ਕਰ ਲੈਂਦੇ ਹੋ?
ਬੰਦੇ ਨਾਲ ਹੈ ਜੀ, ਆਪਾਂ ਪੂਰੇ ਜਿਹੜੇ ਮਰਜ਼ੀ ਕੰਮ ਲਾ ਦਿਓ, ਜਿਹੜੇ ਮਰਜ਼ੀ, ਜਿੱਥੇ ਮਰਜ਼ੀ।
ਇਹ ਕਿੰਨੀ ਦੇਰ ਤੋਂ ਬਾਬਾ ਜੀ ਤੁਸੀਂ ਇੱਥੇ ਅੱਜ ਪਹਿਲੀ ਵਾਰੀ ਲਾਈ ਆ ਜਾਂ ਪਹਿਲਾਂ ਵੀ ਤੁਸੀਂ ਇੱਥੇ ਹੋਣੇ ਹੋ?
ਜੰਮੂ, ਕਸ਼ਮੀਰ, ਕਲਕੱਤੇ, ਬੰਬੇ, ਸਾਰੇ ਪਾਸੇ ਜਾਈਦਾ।
ਬੜੀ ਬੜੀ ਦੂਰ।
ਅੱਛਾ ਜੀ।
ਸਾਨੂੰ ਤਾਂ ਬਾਹਰਲੇ ਦੇਸ਼ਾਂ 'ਚ ਬਣਾਉਂਦੇ ਆ, ਅਸੀਂ ਜਾਂਦੇ ਨਹੀਂ।
ਇੱਥੇ ਫਿਰ ਕਿੰਨੇ ਦਿਨ ਤੁਸੀਂ ਲਾ ਕੇ ਰੱਖਦੇ ਹੋ ਜੀ ਇਹ ਸਟਾਲ?
ਸਾਨੂੰ ਇੱਥੇ ਜੀ ਅਸੀਂ 19 ਤਰੀਕ ਤੱਕ ਆ ਉਰੇ।
ਅੱਛਾ ਜੀ,
ਬਾਕੀ ਸਾਡੀ ਆਨਲਾਈਨ ਸਪਲਾਈ ਹੈ, ਆਨਲਾਈਨ ਸਪਲਾਈ 'ਤੇ ਥੋੜ੍ਹਾ ਖਰਚਾ ਲੱਗਦਾ ਹੈ। ਸਾਡੇ ਕੋਲ ਸਮਾਨ ਵਧੀਆ ਹੈ। ਜਿਹੜੀ ਚੀਜ਼ ਅਸੀਂ ਤੁਹਾਨੂੰ 10,000 ਦੀ ਦੇ ਰਹੇ ਹਾਂ, ਉਹ ਤੁਹਾਨੂੰ ਬਾਜ਼ਾਰ 3000 ਦੀ ਮਿਲ ਜੂਗੀ।
ਅੱਛਾ ਜੀ,
ਮਾਲ ਮਾਲ ਦਾ ਫਰਕ ਹੈ, ਲੋਹੇ ਲੋਹੇ ਦਾ ਫਰਕ ਹੈ। ਲੋਹੇ ਦੀ ਪੱਤੀ ਦੇ ਸ਼ਸਤਰ ਬਣ ਰਹੇ ਨੇ, ਕੱਚੇ ਲੋਹੇ ਦੇ ਸ਼ਸਤਰ ਬਣ ਰਹੇ ਨੇ। ਸਾਡੇ ਕੋਲ ਉਹ ਲੋਹੇ ਦੇ ਸ਼ਸਤਰ ਬਣ ਰਹੇ ਨੇ ਜਿਹੜਾ 20 ਵਾਰ ਟੈਂਪਰ ਹੋਇਆ ਹੁੰਦਾ।
ਠੀਕ ਹੈ ਜੀ,
ਰੇਲ ਗੱਡੀ ਦੀ ਲਾਈਨ ਦੇਖ ਲਓ, ਸਾਰਾ ਵਜਨ ਚੱਲਦੀ ਹੈ, ਟੈਂਪਰ ਹੁੰਦੀ ਹੈ, ਬਹੁਤ ਬਹੁਤ ਤਕੜਾ ਕੰਮ ਹੁੰਦਾ ਉਹ।
ਠੀਕ ਹੈ ਜੀ।
ਉਹਦਾ ਸਪਰਿੰਗ ਬੜਾ ਤਕੜਾ ਕੰਮ ਹੁੰਦਾ। ਜਿਹੜੀਆਂ ਕਮਾਣੀਆਂ ਹੁੰਦੀਆਂ ਉਹਨਾਂ 'ਚ ਬੜੀ ਜਾਨ ਹੈ।
ਇਹ ਬਾਬਾ ਜੀ ਕੀ ਚੀਜ਼ ਹੈ ਜੀ ਇਹ?
ਮੈਂ ਦੱਸਦਾ ਤੁਹਾਨੂੰ, ਇਹ ਬਾਬਾ ਜੀ ਅਸੀਂ ਨਿੰਮ ਦੇ ਸਲੋਤਰ ਤਿਆਰ ਕਰਾਉਂਦੇ ਆ ਜੀ।
ਹਾਂਜੀ ਹਾਂਜੀ।
ਇਹ ਮਤਲਬ ਕਿ ਥੋੜਾ ਫਿਨਸੀ ਨਹੀਂ ਹੁੰਦਾ ਜੀ ਇਹਦਾ। ਸਾਰੇ ਭਲਵਾਨ ਵੀ ਲੈ ਕੇ ਜਾਂਦੇ ਨੇ ਸਾਡੇ ਕੋਲੇ ਤੇ ਆਪਣਾ ਨਿਹੰਗ ਸਿੰਘ ਵੀ ਲੈ ਕੇ ਜਾਂਦੇ ਨੇ।
ਅੱਛਾ ਜੀ,
ਸਾਰਾ ਸਾਡੇ ਕੋਲ ਨਿਹੰਗ ਸਿੰਘ ਵਾਲਾ ਚੋਲੇ ਹੋ ਗਏ, ਬਾਣੇ ਹੋ ਗਏ, ਸਾਰੇ ਸ਼ਸਤਰ ਨਿਹੰਗ ਸਿੰਘ ਵਾਲੇ ਨੇ ਜੀ।
ਅੱਛਾ ਜੀ।
ਹਾਂਜੀ।
ਇਹ ਸ਼ੰਖ ਇਹ ਕਿੱਥੇ ਵਰਤਿਆ ਜਾਂਦਾ ਜੀ ਸ਼ੰਖ?
ਇਹ ਬਾਬਾ ਜੀ ਜਿਵੇਂ ਗੁਰਦੁਆਰਾ ਸਾਹਿਬ ਬੁੱਢਾ ਦਲ ਵਾਲੇ ਸਿੰਘ ਹੋ ਗਏ ਜੀ, ਆਰਤਾ ਆਰਤੀ ਕਰਦੇ ਨੇ ਜਾਂ ਮੰਦਰਾਂ ਦੇ ਵਿੱਚ ਆਰਤਾ ਆਰਤੀ ਕਰਦੇ ਨੇ, ਮਤਲਬ ਉਹ ਨਾ ਵਜਾਇਆ ਜਾਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹ ਜੋਸ਼ ਦਾ ਪ੍ਰਤੀਕ ਹੁੰਦਾ ਬਾਬਾ ਜੀ ਇਹ।
ਇੱਕ ਵਾਰੀ ਵਜਾ ਕੇ ਦਿਖਾਓ ਬਾਬਾ ਜੀ ਫਿਰ ਇਹਨੂੰ।
ਆਹ ਦੇਖੋ ਜੀ ਕਿੰਨਾ ਸੋਹਣਾ ਵੱਜਦਾ, ਅਸਲ ਸ਼ੰਖ ਹੈ ਇਹ, ਕਢਾਈ ਕੀਤੀ ਪਈ ਹੈ ਇਹਦੇ 'ਚ। ਬਾਕੀ ਤੁਹਾਨੂੰ ਉਧਰ ਵੀ ਦਿਖਾ ਲੈਂਦੇ ਆ।
ਅੱਜ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਓ ਜੀ ਇੱਕ ਵਾਰੀ ਇਹਨਾਂ ਦੀ ਆਪਾਂ ਸਾਰੀ ਦੁਕਾਨ ਦੇਖ ਰਹੇ ਹੋ। ਤਸਵੀਰਾਂ ਤੁਸੀਂ ਪੰਜਾਬ ਦੇ ਇਤਿਹਾਸਿਕ ਸ਼ਹਿਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਮੌਜੂਦ ਹਾਂ। ਹੋਲੇ ਮਹੱਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨਿਹੰਗ ਸਿੰਘਾਂ ਨੇ ਦੁਕਾਨਾਂ ਸਜਾਈਆਂ ਹੋਈਆਂ ਨੇ, ਸਿੰਘਾਂ ਦਾ ਸਾਰਾ ਸਮਾਨ, ਬਾਣੇ ਹੋ ਗਏ, ਸ਼ਸਤਰ ਹੋ ਗਏ, ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ। ਇਹ ਆਪਾਂ ਨੇ ਜੇ ਮੰਨ ਲਓ ਕਿਸੇ ਨੇ ਤੁਹਾਡੇ ਤੋਂ ਸਮਾਨ ਲੈਣਾ ਜੀ, ਕਿਹੜੇ ਨਾਮ ਤੋਂ ਤੁਹਾਨੂੰ ਜਾਣਿਆ ਜਾਂਦਾ?
ਬਾਗੀ ਕਾਬਲੇ ਟਰੇਡਰਸ।
ਬਾਗੀ ਕਾਬਲੇ ਟ੍ਰੇਡਡ।
ਹਾਂਜੀ ਹਾਂਜੀ। ਆਹ
ਬਾਗੀ ਕਾਬਲੇ ਟ੍ਰੇਡਡ ਦੇ ਨਾਮ ਦੇ ਉੱਪਰੋਂ ਇਹਨਾਂ ਦਾ ਜੋ ਪੂਰੇ ਆਲ ਓਵਰ ਪੰਜਾਬ ਦੇ ਵਿੱਚ ਕੀ ਦੇਸ਼ਾਂ ਵਿਦੇਸ਼ਾਂ 'ਚ ਵੀ ਇਹਨਾਂ ਦਾ ਸਮਾਨ ਜਾਂਦਾ ਹੈ।
ਹਾਂ ਜਾਂਦਾ ਜੀ।
ਤੇ ਆਹ ਇਹਨਾਂ ਦਾ ਵਿਜ਼ਿਟਿੰਗ ਕਾਰਡ ਹੈ ਜੀ, ਅਸੀਂ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਵੀ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕਿ ਪੂਰਾ ਇਹਨਾਂ ਦਾ ਕੀ ਐਡਰੈਸ ਹੈ, ਕੀ ਇਹਨਾਂ ਦੇ ਫੋਨ ਨੰਬਰ ਨੇ। ਕਦੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸਮਾਨ ਚਾਹੀਦਾ ਹੋਵੇ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ, ਬੁੱਢਾ ਦਲ।
ਬੁੱਢਾ ਦਲ ਵਾਲੇ ਗੁਰਮੀਤ ਸਿੰਘ ਜੀ ਸਾਡੇ ਨਾਲ ਸਿੰਘ ਸਾਹਿਬ ਖੜੇ ਨੇ। ਆਹ ਦੱਸੋ, ਇਹਨੂੰ ਕੀ ਕਿਹਾ ਜਾਂਦਾ ਬਾਬਾ ਜੀ ਇਹਨੂੰ? ਇਹ ਕੀ ਚੀਜ਼ ਹੈ?
ਇਹ ਬਾਬਾ ਜੀ ਅਸ਼ਟਭੁਜਾ ਜੀ, ਅਸ਼ਟਭੁਜਾ।
ਅੱਛਾ ਜੀ।
ਹਾਂਜੀ, ਇਹ ਗੁਰੂ ਮਹਾਰਾਜ ਦੇ ਚਰਨਾਂ 'ਚ ਸਜਾਈ ਜਾਂਦੀ ਹੈ, ਮਤਲਬ ਸਰਬਲੋਹ ਮਹਾਰਾਜ ਦੇ।
ਅੱਛਾ ਜੀ।
ਹਾਂਜੀ, ਇਹਦੀ ਪੂਜਾ ਕਰਦੇ ਨੇ ਨਿਹੰਗ ਸਿੰਘ ਫੌਜਾਂ।
ਠੀਕ ਹੈ ਜੀ। ਇਹ ਕਿੰਨੀ ਕੀਮਤ ਹੋਊਗੀ ਜੀ ਇਹਨਾਂ ਦੀ ਇਸ ਟਾਈਮ?
ਹਾਂਜੀ, ਇਹ ਬਾਬਾ ਜੀ 8000 ਰੁਪਏ ਦੀ ਵੀ ਹੈ, 7000 ਰੁਪਏ ਦੀ ਵੀ ਹੈ, 4000 ਰੁਪਏ ਦੀ। ਇਹ 4000 ਰੁਪਏ ਦੀ ਹੈ ਜੀ।
ਅੱਛਾ ਅੱਛਾ ਜੀ,
ਹਾਂ, ਵੱਡੀਆਂ ਨੇ ਵੀ, ਤੁਹਾਨੂੰ ਵੱਡੀ ਵੀ ਦਿਖਾਨਾ, ਵੱਡੀ ਦੇ ਦਰਸ਼ਨ ਕਰਾਨਾ।
ਠੀਕ। ਦੇਖ ਸਕਦੇ ਹੋ ਤੁਸੀਂ ਇਹ ਅਸ਼ਟਭੁਜਾ, ਉਸ ਤੋਂ ਵੀ ਇਹ ਵੱਡਾ ਸਾਈਜ਼ ਤੇ ਕਾਫੀ ਤਕਰੀਬਨ ਇਹ 2 ਫੁੱਟ ਦਾ, 3 ਫੁੱਟ ਦਾ ਜੋ ਇਹ ਸਾਈਜ਼ ਹੈ ਇਹਦਾ ਅਸ਼ਟਭੁਜਾ ਦਾ, ਇਹ ਇਹਦੇ ਨਾਲ ਕਰਦੇ ਨੇ ਹਨਾ।
ਹਾਂਜੀ, 3 ਫੁੱਟ ਦਾ ਜੀ। ਹਾਂਜੀ,
ਇਹ ਇਹਦੀ ਕਿੰਨੀ ਕੀਮਤ ਹੋਵੇਗੀ ਜੀ?
ਇਹ ਬਾਬਾ ਜੀ ਇਹ 7000 ਰੁਪਏ ਦਾ ਜੀ,
7000 ਦਾ। ਇਹ 7000 ਦਾ ਤੇ ਜਿਹੜਾ ਪਹਿਲਾਂ ਤੁਸੀਂ ਦਿਖਾਇਆ ਉਹ 4000 ਦਾ।
ਉਹ 4000 ਦਾ ਜੀ।
ਠੀਕ ਹੈ ਜੀ। ਤੇ ਹੋਰ ਆਪਣਾ ਕਿੰਨੇ ਦਿਨ ਹੁਣ ਇੱਥੇ ਦੁਕਾਨ ਰਹੂਗੀ ਜੀ ਅਨੰਦਪੁਰ ਸਾਹਿਬ?
ਅਸੀਂ 17 ਤਰੀਕ ਤੱਕ ਹਾਂ ਜੀ।
17 ਤਰੀਕ ਤੱਕ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਲੈਣਾ ਹੋਵੇ ਤਾਂ ਤੁਹਾਡੇ ਨਾਲ ਇੱਥੇ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ। ਇਹ ਬੱਚਿਆਂ ਦੇ, ਛੋਟੇ ਬੱਚਿਆਂ ਦੇ ਬਾਣੇ ਵੀ ਤੁਸੀਂ ਰੈਡੀਮੇਡ ਰੱਖੇ ਹੋਏ ਜੀ?
ਹਾਂਜੀ ਬਾਬਾ ਜੀ, ਸਾਰੇ ਬਾਣੇ ਵੀ ਸਾਰੇ।
ਦੇਖ ਸਕਦੇ ਹੋ ਛੋਟੇ ਬੱਚਿਆਂ ਦੇ ਬਾਣੇ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਤਰ੍ਹਾਂ ਦਾ ਸਮਾਨ, ਚਾਹੇ ਉਹ ਬਾਣਾ ਹੋ ਜਾਵੇ, ਚਾਹੇ ਕਿਸੇ ਤਰ੍ਹਾਂ ਦਾ ਸ਼ਸਤਰ ਹੋ ਜਾਏ, ਬਾਨਾਂ ਪਈਆਂ ਨੇ। ਅੱਛਾ, ਇਹਨੂੰ ਬਾਬਾ ਜੀ ਕੀ ਕਿਹਾ ਜਾਂਦਾ ਇਹਨੂੰ?
ਇਹਨੂੰ ਬਾਬਾ ਜੀ ਸਫਾ ਜੰਗ ਕਿਹਾ ਜਾਂਦਾ ਜੀ, ਸਫਾ ਜੰਗ।
ਇਹਨੂੰ ਸਫਾ ਜੰਗ ਕਹਿੰਦੇ ਨੇ। ਪੰਜਾਬ ਦੇ ਵਿੱਚ ਦੇਖਣ ਵਾਲੇ ਕੁਝ ਸਾਡੇ ਜਿਹੜੇ ਦਰਸ਼ਕ ਨੇ Punjab Prime TV ਦੇ, ਉਹਨਾਂ ਦੇ ਬੱਚਿਆਂ ਨੂੰ ਜਾਂ ਹੋ ਸਕਦਾ ਉਹਨਾਂ ਨੂੰ ਵੀ ਇਹ ਸਮਾਨ ਦਾ ਨਾਮ ਨਾ ਪਤਾ ਹੋਵੇ, ਪਰ ਬਾਬਾ ਜੀ ਸਾਨੂੰ ਦੱਸ ਰਹੇ ਨੇ ਇਹਨੂੰ ਕੀ ਕਿਹਾ ਜਾਂਦਾ।
ਇਹਨੂੰ ਬਾਬਾ ਜੀ ਸਫਾ ਜੰਗ ਕਿਹਾ ਜਾਂਦਾ। ਇਹ ਜੰਗ ਦੇ ਵਿੱਚ ਬਹੁਤ ਕਾਮਯਾਬ ਹੈ ਜੀ ਇਹ।
ਜੰਗ ਦੇ ਵਿੱਚ ਬਹੁਤ ਹੀ ਕਾਮਯਾਬ ਸ਼ਸਤਰ ਹੈ ਸਫਾ ਜੰਗ। ਤੇ ਹੋਰ ਵੀ ਇਹ ਸਮਾਨ ਹੈ ਬਾਬਾ ਜੀ, ਇਹ ਲਾਠੀ?
ਹਾਂਜੀ ਹਾਂਜੀ, ਇਹ ਸਲੋਤਰ ਹੈ ਜੀ।
ਅੱਛਾ ਜੀ,
ਇਹ ਕੁੱਤਾ ਬਿੱਲਾ ਭਜਾਉਣ ਵਾਸਤੇ ਮਤਲਬ ਵਧੀਆ ਕੰਮ ਆਉਂਦਾ ਹੈ, ਹੈ ਨਾ। ਤੇ ਜੇ ਕੋਈ ਜ਼ਿਆਦਾ ਪੈ ਜੇ ਫਿਰ ਇਹ ਕੰਮ ਆਉਂਦਾ।
ਠੀਕ ਹੈ ਜੀ।
ਹਾਂਜੀ
ਚਲੋ ਇਹ ਤਾਂ ਸ਼ਸਤਰ ਹੋਏ ਬਾਬਾ ਜੀ। ਦੇਖੋ ਕੁਛ ਆਹ ਵੀ ਸਮਾਨ ਪਿਆ ਆਪਣੇ ਕੋਲੇ ਇੱਧਰ, ਜਿਹਨੂੰ ਆਪਾਂ ਵੈਸੇ ਆਪਾਂ ਜੇ ਦੇਖਿਆ ਜਾਵੇ ਪੰਜਾਬੀ ਤੰਬੇ ਕਹਿ ਦਿੰਦੇ ਨੇ। ਆਹਾ, ਇਹਨੂੰ ਤੰਬਿਆ ਵੀ ਕਹਿ ਦਿੰਦੇ ਨੇ ਉੱਦਾਂ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਇਹ ਆਪਣੇ ਕਿਸ ਕੰਮ ਆਉਂਦੇ ਜੀ ਜ਼ਿਆਦਾ ਤੰਬੇ?
ਇਹ ਬਾਬਾ ਜੀ ਨਿਹੰਗ ਸਿੰਘ ਰੱਖਦੇ ਨੇ, ਆਪਣੇ ਕਮਰ ਕਛਾ ਸਜਾਉਂਦੇ ਨੇ ਜੀ ਇਹ।
ਅੱਛਾ, ਨਿਹੰਗ ਸਿੰਘ ਆਪਣੇ ਨਾਲ ਰੱਖਦੇ ਨੇ। ਠੀਕ ਹੈ, ਠੀਕ। ਦੇਖ ਸਕਦੇ ਹੋ ਬਹੁਤ ਸਾਰਾ ਸਮਾਨ ਹੈ, ਡਗੇ ਪਏ ਨੇ, ਵੱਡੇ ਢੋਲ, ਛੋਟੇ ਢੋਲ, ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਕੋਈ ਸਮਾਨ ਦੀ ਜ਼ਰੂਰਤ ਹੋਵੇ ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ। ਇਹ ਆਪਣਾ ਇਹਨਾਂ ਦਾ ਕੀ ਆਪਣਾ ਨਾਮ ਹੈ ਜੀ ਇਸ ਚੀਜ਼ ਦਾ?
ਤੀਰ ਬਾਬਾ ਜੀ, ਤੀਰ ਨੇ ਜੀ, ਇਹ ਤੀਰ ਨੇ ਬਾਬਾ ਜੀ।
ਅੱਛਾ ਜੀ।
ਹਾਂਜੀ,
ਇਹਨਾਂ ਨੂੰ ਤੀਰ ਮਤਲਬ ਜ਼ਿਆਦਾਤਰ ਕੌਣ ਆਪਣੇ ਕੋਲੇ ਇਸ ਟਾਈਮ ਰੱਖਦਾ ਇਹਨਾਂ ਨੂੰ?
ਇਹ ਨਿਹੰਗ ਸਿੰਘ ਰੱਖਦੇ ਨੇ ਜੀ, ਜਾਂ ਮਤਲਬ ਕਿ ਬੱਚਿਆਂ ਨੂੰ ਸ਼ੌਂਕ ਹੁੰਦਾ, ਬੱਚੇ ਵੀ ਸਿੱਖਦੇ ਨੇ ਜੀ ਤੀਰ ਬਾਜੀ ਮਤਲਬ।
ਤੇ ਜਿਹੜੀਆਂ ਪਿਸਤੌਲਾਂ ਪਈਆਂ ਨੇ ਬਾਬਾ ਜੀ,
ਇਹ ਬਾਬਾ ਜੀ ਇਹ ਨਿਸ਼ਾਨੇਬਾਜ਼ੀ ਮਤਲਬ ਅਸੀਂ ਆਪ ਸਿਖਾਉਂਦੇ ਹਾਂ ਬੁੱਢਾ ਦਲ ਦੇ, ਤਰਨਾ ਦਲ ਦੇ ਵਿੱਚ ਜਿੰਨੇ ਵੀ ਦਲ ਪੰਥ ਨੇ ਸਾਰਿਆਂ ਦੇ ਵਿੱਚ ਇਹ ਸਿਖਾਏ ਜਾਂਦੇ ਨੇ ਨਿਸ਼ਾਨੇਬਾਜ਼ੀ।
ਮਤਲਬ ਇਹ ਉਹ ਨਹੀਂ ਜਿਹਨੂੰ ਚਿੜੀ ਮਾਰ ਕਹਿ ਦਿੰਦੇ ਨੇ, ਉਹ ਚੀਜ਼ ਆ।
ਹਾਂਜੀ, ਚੀੜੀ ਮਾਰ ਕਹਿ ਲਓ, ਅਸਲ ਵੀ ਨੇ, ਮਤਲਬ ਇਹਦੇ ਵਿੱਚ 2 ਗੋਲੀਆਂ ਪੈਂਦੀਆਂ ਨੇ ਜੀ।
ਇਹ 'ਚ ਦੋ ਗੋਲੀਆਂ ਪਈਆਂ ਨੇ, ਅਸਲ 'ਚ ਵੀ ਹੈਗੇ ਆ।
ਹਾਂਜੀ ਹਾਂਜੀ, ਆਹ ਚੈੱਕ ਕਰੋ ਜੀ, ਇਹ ਐਦਾਂ ਖੁੱਲਦੀ ਹੈ ਜੀ, ਇਹ ਐਦਾਂ ਖੁੱਲ੍ਹ ਕੇ ਇਹਦੇ ਵਿੱਚ ਗੋਲੀ ਪੈਂਦੀ ਹੈ ਜੀ, ਇਹ ਐਂ ਕਰਕੇ ਫਿਰ ਇਹ 'ਚ ਪੈਂਦੀ ਹੈ ਜੀ, ਫਿਰ ਚੱਲਦੀ ਹੈ ਬਾਬਾ ਜੀ ਇਹ ਐਦਾਂ ਕਰਕੇ।
ਅੱਛਾ ਜੀ, ਠੀਕ।
ਹਾਂਜੀ, ਇਹ ਫਿਰ ਐਂ ਨਿਸ਼ਾਨੇ ਲੱਗਦੇ ਨੇ ਜੀ ਇਹਦੇ।
ਇਹ ਫਿਰ ਤੁਹਾਡੇ ਕੋਲੇ ਤਾਂ ਪੂਰਾ ਲਾਇਸੈਂਸ ਇਸ ਚੀਜ਼ ਦਾ ਬਣਿਆ ਹੋਊਗਾ ਜੀ?
ਹਾਂਜੀ ਹਾਂਜੀ, ਸਾਡੇ ਕੋਲ ਲਾਇਸੈਂਸ ਨੇ ਜੀ ਦਸ਼ਮੇਸ਼ ਤਰਨਾ ਦਲ ਦੇ, ਬੁੱਢਾ ਦਲ ਦੇ।
ਠੀਕ ਹੈ ਜੀ।
ਹਾਂਜੀ
ਅੱਛਾ, ਇੱਕ ਨਾ ਆਪਣੇ ਪੰਜਾਬ ਦੇ ਬਹੁਤ ਸਾਰੇ ਲੋਕ ਨੇ ਇੱਥੇ ਵੀ ਆਏ ਹੋਏ ਸੀ, ਸੰਗਤਾਂ ਨਾਲ ਸਾਡੀ ਗੱਲਬਾਤ ਹੋਈ ਆ, ਲੋਕਾਂ ਨੂੰ ਇਹ ਨਹੀਂ ਪਤਾ ਵੀ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਥੋੜ੍ਹਾ ਜਿਹਾ ਤੁਸੀਂ ਸੰਗਤਾਂ ਨੂੰ ਚਾਨਣ ਪਾਓ ਵੀ ਹੋਲੇ ਮਹੱਲੇ ਦਾ ਕੀ ਮਹੱਤਵ ਹੈ, ਕਿਉਂ ਮਨਾਇਆ ਜਾਂਦਾ ਜੀ?
ਬਾਬਾ ਜੀ, ਇੱਕ ਤਾਂ ਇਹ ਇੱਥੇ ਵਿਸਾਖੀ, ਜਦੋਂ ਵਿਸਾਖੀ ਦਾ ਮੇਲਾ ਆਉਂਦਾ ਨਾ, ਇੱਥੇ ਪੰਜ ਪਿਆਰਿਆਂ ਨੇ ਮਹਾਰਾਜ ਨੇ ਅੰਮ੍ਰਿਤ ਛਕਾਇਆ ਸੀ ਪੰਜ ਪਿਆਰਿਆਂ ਨੂੰ, ਮਹਾਰਾਜ ਨੇ ਫਿਰ ਉਹਨਾਂ ਤੋਂ ਛਕਿਆ ਸੀ।
ਹਾਂਜੀ।
ਇੱਕ ਤਾਂ ਇਹ ਇਤਿਹਾਸ ਹੈ ਜੀ। ਇੱਕ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸੀਸ ਲੈ ਕੇ ਆਏ ਸੀ ਰੰਗਰੇਟੇ ਗੁਰੂ ਕੇ ਬੇਟੇ ਭਾਈ ਜੇਤਾ ਜੀ, ਉਹ ਇੱਥੇ ਲੈ ਕੇ ਆਏ ਸੀ ਦਿੱਲੀ, ਜਦੋਂ ਸੀਸ ਬਾਬਾ ਜੀ ਦਾ ਕੱਟਿਆ ਗਿਆ ਸੀ, ਕੁਰਬਾਨੀ ਦਿੱਤੀ ਸੀ ਬਾਬਾ ਜੀ ਨੇ, ਫਿਰ ਇੱਥੇ ਸੀਸ ਲੈ ਕੇ ਆਏ ਸੀਗੇ।
ਹੂੰ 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 ਹੂੰ
ਇੱਕ ਜਦੋਂ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਜਦੋਂ ਵਸਾ ਕੇ ਗਏ ਸੀ ਨਾ, ਤੇ ਇੱਥੇ ਮਹਾਰਾਜ ਨੇ ਕਿਹਾ ਸੀ, ਕਹਿੰਦਾ ਬਸ ਲੈ ਅਨੰਦਪੁਰੀਏ, ਅਸੀਂ ਫੇਰ ਵਾਪਸ ਨਹੀਂ ਆਉਣਾ।
ਹੂੰ ਹੂੰ
ਤੇ ਫਿਰ ਬਾਬਾ ਜੀ ਮਹਾਰਾਜ ਕੋਈ ਰੱਬੀ ਰੂਹ ਆਈ, ਮਤਲਬ ਕਿ ਧਰਤੀ ਮਾਤਾ ਜੀ, ਉਹਨਾਂ ਦਾ ਚੋਲਾ ਫੜ ਲਿਆ ਉਹਨਾਂ ਨੇ।
ਹੂੰ
ਕਹਿੰਦੇ ਬਾਬਾ ਜੀ ਤੁਸੀਂ ਇੰਨੇ ਭਾਗ ਲਾ ਕੇ ਧਰਤੀ ਨੂੰ ਤੇ ਜਾ ਰਹੇ ਹੋ। ਤੇ ਫਿਰ ਉਹ ਮਾਤਾ ਰੋਣ ਲੱਗ ਗਈ ਸੀਗੀ ਜੀ।
ਹੂੰ
ਤੇ ਉਹ ਮਾਤਾ ਰੋਣ ਲੱਗ ਗਈ ਤੇ ਫਿਰ ਉਹ ਕਹਿਣ ਲੱਗੇ ਬਾਬਾ ਜੀ, ਮਹਾਰਾਜ ਕਹਿਣ ਲੱਗੇ ਬਈ ਤੇਰੇ ਨਾਲ ਬਚਨ ਕਰਦੇ ਆ ਮਾਤਾ ਮੇਰੀਏ, ਬਈ ਇਹ ਧਰਤੀ ਤੇ ਅਸੀਂ ਹੋਲੇ ਮਹੱਲੇ ਤੇ ਆਇਆ ਕਰਾਂਗੇ ਨਾਲ ਸਿੰਘ ਨਾਲ। ਇਸ ਕਰਕੇ ਫਿਰ ਮਹਾਰਾਜ ਜਦੋਂ ਨਿਕਲਦਾ ਨਾ ਹੋਲਾ ਮਹੱਲਾ ਨਿਕਲਦਾ ਮਹੱਲਾ, ਉਦੋਂ ਮਹਾਰਾਜ ਆਪ ਹਾਜ਼ਰ ਨਾਜ਼ਰ ਹੁੰਦੇ ਨੇ।
ਹੂੰ ਹੂੰ ਹੂੰ।
ਗੁਰੂ ਸਾਹਿਬ ਦੇ ਬਚਨ ਹੋਏ ਪਏ ਨੇ ਇਹ ਧਰਤੀ ਨੂੰ, ਇਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ।
ਠੀਕ ਹੈ ਜੀ। ਚਲੋ ਬਹੁਤ ਵਧੀਆ। ਦੇਖੋ ਇਹਨਾਂ ਨੇ ਹੋਲੇ ਮਹੱਲੇ ਦਾ ਇਤਿਹਾਸ ਦੱਸਿਆ ਸੰਗਤਾਂ ਨੂੰ। ਬਾਬਾ ਜੀ ਸਾਡੇ ਕੋਲ ਆਏ ਨੇ। ਬਾਬਾ ਜੀ, ਇਹ ਕੀ ਲੈ ਕੇ ਆਏ ਹੋ ਜੀ? ਪਿਸਤੌਲ ਕਾ ਅਸਲੀ ਹੈ ਜੀ ਇਹ?
ਹਾਂਜੀ, ਇਹ ਜਨਾਬ ਇਹ ਧੀਆਂ ਭੈਣਾਂ ਨੂੰ ਆਪਣੀ ਇੱਜ਼ਤ ਬਚਾਉਣ ਵਾਸਤੇ ਆ ਭਾਈ।
ਠੀਕ ਹੈ ਜੀ।
ਇਹਦੇ ਤੇ ਗੋਲੀ ਪੈਂਦੀ ਹੈ ਭਾਈ।
ਇਹ ਅਸਲੀ ਹੈ ਜੀ?
ਨਹੀਂ ਜੀ, ਅਸਲੀ ਦੀ ਮਾਸੀ ਆ ਇਹ, ਮਾਸੀ ਆ।
ਅਸਲੀ ਦੀ ਮਾਸੀ ਆ। ਅੱਛਾ
ਇਹ 'ਚ ਗੋਲੀ ਪੈਂਦੀ ਹੈ, ਆਮ ਜਿਹੜੀ ਜਵਾਕਾਂ ਵਾਸਤੇ ਹੈ।
ਅੱਛਾ ਜੀ।
ਬਟ ਚੌਕੀਦਾਰ ਵੀ ਰੱਖ ਸਕਦੇ ਨੇ, ਸਿਕਿਉਰਿਟੀ ਗਾਰਡ ਰੱਖ ਸਕਦੇ ਨੇ।
ਔਰ ਰਾਤ ਬਰਾਤੇ ਕਿਸੇ ਨੇ ਇਕੱਲੇ ਜਾਣਾ ਹੋਵੇ?
ਮਹਾਰਾਜ ਜੀ, ਰਾਤੀ ਪਿਸ਼ਾਬ ਕਰ, ਅੱਜ ਕੱਲ੍ਹ ਲੁੱਟਾਂ ਖੋਹਾਂ ਹੋ ਰਹੀਆਂ, ਬਲਤਕਾਰ ਹੋ ਰਿਹਾ, ਚੋਰ ਬਜ਼ਾਰੀ ਹੋ ਰਹੀ ਹੈ, ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟਾਂ ਹੋ ਰਹੀਆਂ।
ਹੂੰ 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 ਹੂੰ।
ਅਸੀਂ ਧੀਆਂ ਭੈਣਾਂ ਦੀ ਇੱਜ਼ਤ ਵੀ ਬਚਾ ਰਹੇ ਹਾਂ। ਸਾਡੇ ਕੋਲ ਬਹੁਤ ਵੱਡੇ
ਬਾਬਾ ਜੀ, ਇੱਕ ਚੀਜ਼ ਹੈ, ਚਲੋ ਆਪਾਂ ਗੱਲ ਕਰਦੇ ਹਾਂ ਵੀ ਦੇਖੋ ਕਿੰਨੇ ਸ਼ਸਤਰ ਬਣ ਗਏ, ਕਿੰਨੇ ਤਰ੍ਹਾਂ ਦੇ ਨਿਹੰਗ ਸਿੰਘ ਵੀ ਚਲੋ ਆਪਣੀ ਸੇਵਾ ਦੇ ਉੱਤੇ ਲੱਗੇ ਹੋਏ ਨੇ ਸਾਰੇ, ਪਰ ਪੰਜਾਬ ਦੇ ਵਿੱਚ ਇੰਨਾ ਕ੍ਰਾਈਮ ਵੱਧਦਾ ਜਾ ਰਿਹਾ, ਇੰਨਾ ਕ੍ਰਾਈਮ ਵੱਧਦਾ ਜਾ ਰਿਹਾ, ਲੁੱਟਾਂ ਖੋਹਾਂ ਇਹ ਵੋ, ਆਪਾਂ ਕਿਹਦਾ ਕਸੂਰ ਕੱਢਾਂਗੇ ਵੀ ਇਹ ਕਦੋਂ ਠੱਲ ਪਊਗੀ ਇਹਨਾਂ ਚੀਜ਼ਾਂ ਨੂੰ, ਵੀ ਇਹਨਾਂ ਚੀਜ਼ਾਂ ਦੀ ਲੋੜ ਹੀ ਨਾ ਪਵੇ, ਉਹ ਕੰਮ ਹੀ ਨਾ ਹੋਣ?
ਕੁਝ ਵੱਡੇ ਅਫਸਰ ਇਮਾਨਦਾਰ ਹੈਗੇ, SP, DI ਜੀ।
ਹੂੰ
DIG ਨੇ ਮੈਨੂੰ ਸਨਮਾਨ ਵੀ ਕਰਿਆ ਆਪਣਾ ਲੁਧਿਆਣੇ ਇਸ ਟਾਈਮ DG Sidhu, SSP ਵੀ ਰਹੇ ਆ ਉਹ, ਆਪਣਾ ਖਟੜਾ ਸਾਹਿਬ SSP ਰਹੇ, ਉਹਨਾਂ ਦੇ ਪੋਤੇ ਦਾ ਜਨਮ ਦਿਨ ਸੀ।
ਹੂੰ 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 ਹੂੰ
ਮੇਰੀ ਆਲੋਵਾਲ ਗੁਰਦੁਆਰੇ ਸੰਤਾਂ ਦੇ ਡਿਊਟੀ ਲੱਗੀ ਸੀ, ਰਾੜਾ ਵਾਲੇ ਸੰਤਾਂ ਦੇ। ਇਮਾਨਦਾਰ ਅਫਸਰ ਹੈਗੇ, ਥੱਲੇ ਭ੍ਰਿਸ਼ਟ ਹੈਗਾ।
ਹੂੰ।
ਨਹੀਂ, ਉਹ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਠੀਕ ਹੋ ਸਕਦਾ ਜੀ ਉਹ?
ਥੱਲੇ ਭ੍ਰਿਸ਼ਟ ਇਹ ਤਾਂ ਖਾਲਸੇ ਦਾ ਰਾਜ ਆਊਗਾ, ਖਾਲਸਾ ਹੀ ਕਰੂਗਾ, ਹੋਰ ਨਹੀਂ ਕੋਈ ਕਰ ਸਕਦਾ।
ਠੀਕ ਹੈ ਜੀ।
ਧੀਆਂ ਭੈਣਾਂ ਦੀਆਂ ਉੱਠੀਆਂ ਇੱਦਾਂ ਉੱਠੀਆਂ ਆ ਰਹੀਆਂ ਬਲਕਾਰ ਨਾ ਜੀ, ਖਾਲਸੇ ਦੀ ਵਸਦੀ ਆ।
ਮਤਲਬ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਲੱਗਦੀ? ਠੀਕ ਹੈ ਜੀ।
ਇੱਕ ਮਹੀਨੇ 'ਚ ਨਸ਼ਾ ਖਤਮ ਕਰਾ ਦਾਂਗੇ।
ਠੀਕ ਹੈ ਜੀ।
ਪੰਜਾਬ ਨੂੰ ਕੀ, ਪੰਜਾਬ ਨੂੰ ਸਾਰੀ ਦੁਨੀਆ ਦਾ ਬਾਪ ਬਣਾ ਦਾਂਗੇ।
ਮਤਲਬ ਜੇ ਖਾਲਸੇ ਦਾ ਰਾਜ ਆ ਜਾਂਦਾ।
ਸਾਡਾ ਰਾਜ ਆਏਗਾ, ਕੋਈ ਭੁੱਖਾ ਨਹੀਂ ਸੋਏਗਾ।
ਠੀਕ ਹੈ ਜੀ।
ਕੋਈ ਸਭ ਕੋਲ ਛੱਤ ਹੋਏਗੀ 100-100 ਗਜ ਦੀ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਬੇਰੁਜ਼ਗਾਰ ਨਹੀਂ ਹੋਏਗਾ।
ਕੀ ਲੱਗਦਾ ਜੀ, ਉਹ ਰਾਜ ਫਿਰ ਕਿਵੇਂ ਲਿਆ ਜਾ ਸਕਦਾ, ਕਿਵੇਂ ਕਿਵੇਂ ਆਊਗਾ ਰਾਜ?
ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਊਗਾ ਬੇਟੇ। 100 ਕੋਹ ਤੇ ਦੀਵਾ ਬਲਣਾ, ਚਾਰ ਘਰ ਪਟਿਆਲੇ ਰਹਿ ਜਾਣੇ ਆ ਸਰਦਾਰਾਂ ਦੇ, ਦੋ ਦਿੱਲੀ, ਦੋ ਕਿੱਥੇ, ਸਾਰੇ 1.25 ਲੱਖ ਸਰਦਾਰ ਬਚਣਾ, ਪਰ ਬੀਜ ਨਾਸ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ। ਹੂੰ ਹੂੰ ਹੂੰ
ਫਿਰ ਸਾਰਾ ਰਾਜ, ਸਾਰੀ ਦੁਨੀਆ ਨੇ ਸਰਦਾਰ ਬਣ ਜਾਣਾ। ਉਹ ਕਿਵੇਂ? ਮੇਰਾ ਇੱਕ ਮੁਸਲਮਾਨ ਭਗਤ, ਰੱਬ ਦਾ ਵੀਰ, ਸਾਰੇ ਧਰਮ, ਆਪਣੇ ਧਰਮ ਨਾਲ ਪਿਆਰ, ਸਾਰੇ ਧਰਮਾਂ ਦਾ ਸਨਮਾਨ, ਉਹ ਕਹਿੰਦਾ ਜਬ ਇਹ ਦੁਨੀਆ ਸਮਝਦਾਰ ਹੋ ਜਾਏਗੀ, ਅਭੀ ਨਹੀਂ, ਸਾਰੀ ਦੁਨੀਆ ਦਾ ਰਹਿਬਰ ਧੰਨ ਗੁਰੂ ਗ੍ਰੰਥ ਸਾਹਿਬ ਹੋਣਗੇ।
ਹੂੰ ਹੂੰ
ਅਸੀਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਰਹਿਬਰ ਕਹਿੰਦੇ ਆ।
ਹੂੰ ਹੂੰ
ਅਸੀਂ ਗੁਰੂ ਕਹਿੰਦੇ ਆ, ਪੀਰ ਕਹਿੰਦੇ ਆ, ਪੈਗੰਬਰ ਵੀ ਕਹਿੰਦੇ ਆ। ਅਸੀਂ ਕਹਿੰਦੇ ਆ ਜਮਦੂਤ, ਇਹ ਕਹਿੰਦੇ ਫਰਿਸ਼ਤੇ।
ਹੂੰ
ਬੜੀ ਕਿਰਪਾ ਉੱਪਰ ਵਾਲੀ, ਜਿਹੜਾ ਮਰਜ਼ੀ ਭੇਤ ਲੈ ਲਓ ਮੇਰੇ ਤੋਂ, ਉੱਪਰ ਵਾਲਾ ਭੇਤ ਸਾਰਾ ਦੇ ਦੂੰਗਾ, ਉਹ ਦਿੰਦਾ ਨਹੀਂ। ਚੌਕੀਦਾਰੀ।
ਮਹਿੰਦਰਪਾਲ ਸਿੰਘ ਆਲ ਰਾਊਂਡਰ ਪੇਂਟਰ ਨੇ ਬਾਬਾ ਜੀ ਪਟਿਆਲੇ ਤੋਂ।
ਹਾਂਜੀ, ਪ੍ਰਧਾਨ ਬਣਾਇਆ ਗਿਆ ਸਾਈ ਮਾਰਕੀਟ ਦਾ, ਭਾਈ ਕਨ੍ਹਈਆ ਮਿਸ਼ਨ ਦਾ ਮੈਂਬਰ ਬਣਾਇਆ ਗਿਆ।
ਹਾਂਜੀ। ਵਾਹ ਜੀ। ਇਹ ਹੋਲੇ ਮਹੱਲੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਖੜੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਕੋਲੇ, ਇਹਨਾਂ ਦੀ ਦੁਕਾਨ ਦੇ ਉੱਪਰ ਹਰ ਤਰ੍ਹਾਂ ਦੇ ਸ਼ਸਤਰ ਮੌਜੂਦ ਨੇ। ਇਸੇ ਦੇ ਨਾਲ ਦੇਖਦੇ ਰਹੋ Punjab prime TV. Cameraman Happy ਦੇ ਨਾਲ ਰਾਜੂ ਭਾਟੀਆ, ਧੰਨਵਾਦ।